ਮਲਕੀਤ ਕੌਰ ਬਣੀ ਸ਼ੂਗਰ ਮਿੱਲ ਪਨਿਆੜ ਦੀ ਚੇਅਰਪਰਸਨ। ਮੈਂਬਰ ਪਾਰਲੀਮੈਂਟ ਸੁਖਜਿੰਦਰ ਸਿੰਘ ਰੰਧਾਵਾ, ਵਿਧਾਇਕਾ ਅਰੁਣਾ ਚੌਧਰੀ, ਵਿਧਾਇਕ ਬਰਿੰਦਰਮੀਤ ਸਿੰਘ ਪਾੜਾ, ਵਿਧਾਇਕ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਤੇ ਸੀਨੀਅਰ ਕਾਂਗਰਸੀ ਨੇਤਾ ਅਸ਼ੋਕ ਚੌਧਰੀ ਨੇ ਕੁਰਸੀ ਤੇ ਬਿਠਾ ਦਿੱਤੀ ਮੁਬਾਰਕ। ਸ਼ੂਗਰ ਮਿੱਲ ਪਨਿਆੜ ਦੀ ਲੰਬੇ ਸਮੇਂ ਤੋਂ ਲਟਕਦੀ ਆ ਰਹੀ ਚੇਅਰਮੈਨ ਦੀ ਕੁਰਸੀ ਦਾ ਅੱਜ ਮਲਕੀਤ ਕੌਰ ਦੇ ਸਿਰ ਤਾਜ ਸਜਿਆ ਹੈ, ਜਿਸ ਕਾਰਨ ਕਾਂਗਰਸ ਪਾਰਟੀ ਦੀ ਸਮੁੱਚੀ ਲੀਡਰਸ਼ਿਪ 'ਚ ਖੁਸ਼ੀ ਦਾ ਮਾਹੌਲ ਪਾਇਆ ਗਿਆ। ਇਸ ਮੌਕੇ ਤੇ ਮੈਂਬਰ ਪਾਰਲੀਮੈਂਟ ਸੁਖਜਿੰਦਰ ਸਿੰਘ ਰੰਧਾਵਾ, ਵਿਧਾਇਕਾ ਅਰੁਣਾ ਚੌਧਰੀ, ਵਿਧਾਇਕ ਬਰਿੰਦਰਮੀਤ ਪਾੜਾ, ਤ੍ਰਿਪਤ ਰਜਿੰਦਰ ਸਿੰਘ ਬਾਜਵਾ ਅਤੇ ਸੀਨੀਅਰ ਕਾਂਗਰਸੀ ਨੇਤਾ ਅਸ਼ੋਕ ਚੌਧਰੀ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਇਹ ਸੱਚਾਈ ਦੀ ਜਿੱਤ ਹੋਈ ਹੈ। ਇਸ ਮੌਕੇ ਉਹਨਾਂ ਨਵੀਂ ਚੇਅਰਪਰਸਨ ਮਲਕੀਤ ਕੌਰ ਤੋਂ ਇਲਾਵਾ ਸਮੁੱਚੀ ਕਾਂਗਰਸੀ ਲੀਡਰਸ਼ਿਪ ਨੂੰ ਵਧਾਈ ਵੀ ਦਿੱਤੀ।
ਪਾੜਾ ਸਾਹਿਬ ਜਿੰਦਾਬਾਦ, ਰੰਧਾਵਾ ਸਾਹਿਬ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ। ਲਓ ਜੀ, ਕਾਂਗਰਸ ਪਾਰਟੀ।
ਆਓ ਬਾਜਵਾ, ਇਹ ਲੱਡੂ ਬੜਾ ਔਖਾ ਲਿਆਂਦਾ। ਰਣਜੀਤ, ਤੂੰ ਖਵਾ ਲੈ ਇੱਧਰ। ਇਹ ਲੱਡੂ ਬੜਾ ਮਹਿੰਗਾ ਲਿਆਂਦਾ।
ਇੱਧਰ ਵੀ ਦਿਓ ਯਾਰ, ਸਾਡੀ
ਸਰ, ਬੰਦਾ ਤੇ ਹਲਕੇ ਇੱਕ ਇੱਧਰ ਇੱਕ ਉੱਧਰ।
ਮੈਮ, ਦੱਸ ਦਿਓ, ਬੜਾ ਵੱਡਾ ਅਹੁਦਾ ਮਿਲਿਆ ਤੁਹਾਨੂੰ, ਚੇਅਰਮੈਨੀ ਮਿਲੀ ਹੈ ਸ਼ੂਗਰ ਮਿੱਲ ਪਨਿਆੜ ਦੀ, ਕੀ ਕਹਿਣਾ ਚਾਹੁੰਦੇ ਹੋ ਜੀ, ਕਿੱਦਾਂ ਦੀ ਡਿਊਟੀ ਨਿਭਾਓਗੇ ਆਪਣੀ?
ਨਹੀਂ ਜੀ, ਸਤਿਕਾਰਯੋਗ ਮੈਡਮ ਅਰੁਣਾ ਚੌਧਰੀ ਦਾ, ਬਰਿੰਦਰਜੀਤ ਸਿੰਘ ਪਾੜਾ, ਸਰਦਾਰ ਸੁਖਵਿੰਦਰ ਸਿੰਘ ਰੰਧਾਵਾ ਜੀ ਅਤੇ ਆਪਣੇ ਡਾਇਰੈਕਟਰ ਸਾਹਿਬਾਨਾਂ ਦਾ, ਬਾਜਵਾ ਸਾਹਿਬ ਦਾ, ਸਾਰਿਆਂ ਦਾ ਹੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਇਹ ਜ਼ਿੰਮੇਵਾਰੀ ਸੌਂਪੀ ਆ।
ਉੱਚੀ ਬੋਲ। ਬਾਜਵਾ ਸਾਹਿਬ,
ਅਸੀਂ ਇਹ ਕੋਸ਼ਿਸ਼ ਕਰਾਂਗੇ ਕਿ ਜਿਨ੍ਹਾਂ ਦੀ ਵੀ ਕਿਸਾਨਾਂ ਨੂੰ ਕੋਈ ਮੁਸ਼ਕਲ ਆਏਗੀ, ਪਹਿਲ ਦੇ ਆਧਾਰ 'ਤੇ ਉਹਨਾਂ ਦੇ ਹੀ ਕਰਾਂਗੇ ਕੰਮ।
ਚੇਅਰਮੈਨ ਤੁਸੀਂ ਕਾਫੀ ਦੇਰ ਦੇ ਬਣ ਚੁੱਕੇ ਸੀ, ਲੇਕਿਨ ਜਿਹੜੀਆਂ ਅੜਚਨਾਂ ਪੈ ਰਹੀਆਂ ਉਹਦਾ ਕਾਰਨ ਕੀ?
ਹੋਰ ਤਾਂ
ਉਹਦਾ ਕਾਰਨ ਰੰਧਾਵਾ ਸਾਹਿਬ ਦੱਸਦੇ ਆ।
ਹਾਂਜੀ ਹਾਂਜੀ
ਮੈਂ ਦੱਸ ਉਹ ਸਾਨੂੰ ਦੱਸ ਮੈਂ ਤਾਂ ਦੱਸ।
ਉਹ ਸਾਡੇ ਨੇਤਾ ਜੀ ਦੱਸਣਗੇ। ਸਾਹਿਬ, ਦੱਸ ਦਿਓ, ਅੱਜ ਚੇਅਰਮੈਨ ਜਿਹੜੀ ਹੈ ਤੁਸੀਂ ਅੱਜ ਬਿਠਾਤਾ ਆਪਣਾ ਜੁਆਇਨ ਕਰਾਤਾ, ਇਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਅੱਜ ਬੀਬੀ ਮਲਕੀਤ ਕੌਰ ਜੀ ਅੱਜ ਚੇਅਰਮੈਨ ਬਣੇ ਤੇ ਮਾਸਟਰ ਜੀ ਵਾਈਸ ਚੇਅਰਮੈਨ ਬਣੇ ਨੇ। ਔਰ ਇਹ ਤਿੰਨ ਸਾਲ ਤੋਂ ਆਮ ਆਦਮੀ ਪਾਰਟੀ ਜਿਹੜੀ ਕਹਿੰਦੀ ਸੀ ਕਿ ਅਸੀਂ ਵੋਟਾਂ 'ਚ ਔਰ ਲੋਕਾਂ 'ਚ ਧਿਆਨ ਰੱਖਦੇ ਹਾਂ, ਇਸ ਪਾਰਟੀ ਨੇ ਤਿੰਨ ਸਾਲ ਇੱਥੋਂ ਜਦੋਜਹਿਦ ਕਰਕੇ ਹਾਈ ਕੋਰਟ ਤੱਕ ਇਹ ਉੱਥੇ ਜਾਂਦੇ ਰਹੇ ਔਰ ਤਿੰਨ, ਪੰਜ ਕਿ ਛੇ ਵਾਰੀ ਹਾਈ ਕੋਰਟ ਦੀਆਂ ਡਾਇਰੈਕਸ਼ਨਸ ਹੋਣ ਦੇ ਬਾਅਦ ਇਹ ਜਿਹੜੀ ਹੈ ਕਿ ਇਲੈਕਸ਼ਨ ਹੋ ਸਕੀ ਤੇ ਇਹ ਸਾਡੀ ਭੈਣ ਚੇਅਰਮੈਨ ਬਣੀ। ਔਰ ਮੈਂ ਆਸ ਕਰਦਾ ਕਿ ਜਿਹੜਾ ਐਥਨੋਲ ਪਲਾਂਟ ਤੇ ਸ਼ੂਗਰ ਮਿੱਲ ਅੰਮ੍ਰਿਤਸਰ ਦਾ, ਇਹ ਗੁਰਦਾਸ ਇਹ ਗੁਰਦਾਸਪੁਰ ਦੀ ਪਨਿਆੜ ਦਾ, ਅਸੀਂ ਉਸ ਵੇਲੇ ਆਪਣੇ ਟਾਈਮ 'ਚ ਦੋ ਹਜ਼ਾਰ ਇੱਕੀ ਦੇ ਵਿੱਚ ਸ਼ੁਰੂ ਕਰਕੇ ਗਏ ਸੀ ਤੇ ਇਹ ਸਾਰੇ ਸਾਡੇ ਬੋਰਡ ਦੇ ਡਾਇਰੈਕਟਰ ਸਾਹਿਬਾਨ ਇੱਕ ਚੀਜ਼ ਹੁਣ ਇੰਸ਼ੋਰ ਕਰਨਗੇ ਕਿ ਪੈਸੇ ਅਕਾਊਂਟ 'ਚ ਹੋਣ ਦੇ ਬਾਵਜੂਦ ਇਹ ਦੇਖਣਗੇ ਆ ਕੇ ਕਿ ਇਹ ਸ਼ੂਗਰ ਮਿੱਲ ਕਿਉਂ ਨਹੀਂ ਬਣੀ, ਕਿਉਂ ਅੱਜ ਤੱਕ ਕਿਸਾਨਾਂ ਦਾ ਜਿਹੜਾ ਪੈਸਾ ਸੀ, ਜਿਹੜੇ ਪੈਸੇ ਲੱਗੇ ਨੇ, ਉਹਨਾਂ ਦੇ ਉੱਤੇ ਜਿਹੜਾ ਇੰਟਰਸਟ ਪੈ ਰਿਹਾ ਪਿਛਲੇ ਦੋ ਤਿੰਨ ਸਾਲ ਤੋਂ, ਦੋ ਸਾਲ ਤੋਂ। ਇੱਕ ਸਾਲ ਬਾਅਦ ਇਹ ਸ਼ੂਗਰ ਮਿੱਲ ਦਿੱਤੀ ਜਿਹੜੀ ਆ ਕੇ ਇੱਕੀ ਤੋਂ ਲੈ ਕੇ ਬਾਈ ਦੇ ਵਿੱਚ, ਲਾਸਟ ਦੇ ਵਿੱਚ, ਜਿਵੇਂ ਜਨਵਰੀ ਮਾਰਚ ਦੇ ਵਿੱਚ ਇਹਨੇ ਆਪਣਾ ਟਰਾਇਲ ਦੇਣਾ ਸੀ। ਅੱਜ ਦੋ ਸਾਲ ਤੋਂ ਉੱਪਰ ਹੋ ਗਿਆ, ਇਹ ਟਰਾਇਲ 'ਚ ਨਹੀਂ ਆ ਸਕੀ। ਉਹਦੀ ਵੀ ਦੇਖਾਂਗੇ ਕਿ ਇਹ ਕਿਹਦੇ ਕਹਿਣ 'ਤੇ, ਕਿਸ ਲੈਵਲ 'ਤੇ ਇਹ ਸ਼ੂਗਰ ਮਿਲ ਤਾਂ ਜਾਂ ਇੱਥੋਂ ਦਾ ਐਥਨੋਲ ਪਲਾਂਟ, ਜਿਹਨੇ ਕਿਸਾਨਾਂ ਦੀ ਪੇਮੈਂਟ ਜਿਹੜੀ ਸੀ ਉਹ ਔਨ ਟਾਈਮ ਕਰਨੀ ਸੀ ਔਰ ਇੱਥੋਂ ਤੱਕ ਇੱਥੋਂ ਤੱਕ ਕਰ ਦਿੱਤਾ ਸੀ ਕਿ ਜਿਹੜੀ ਸ਼ੂਗਰ ਮਿਲ ਦੀ ਪੇਮੈਂਟ ਹੋਏਗੀ ਔਨ ਸਪੋਟ ਹੋਏਗੀ। ਜਦੋਂ ਟਰਾਲੀ ਲੈ ਕੇ ਆਏਗਾ, ਇੱਕ ਪਾਸੇ ਗੇਟ 'ਚ ਟਰਾਲੀ ਆਏਗੀ ਤੇ ਦੂਜੇ ਗੇਟ 'ਤੇ ਜਿੱਥੋਂ ਬਾਹਰ ਜਾਣਾ, ਉੱਥੇ ਉਹਨਾਂ ਦਾ ਚੈੱਕ ਉਹਨਾਂ ਦੇ ਹੱਥ 'ਚ ਦਿੱਤਾ ਜਾਏਗਾ। ਇਹ ਕਿਸਾਨਾਂ ਦੇ ਨਾਲ ਇਹਨਾਂ ਨੇ ਜਿਹੜਾ ਮਜ਼ਾਕ ਕੀਤਾ ਔਰ ਜਿਸ ਤਰੀਕੇ ਨਾਲ ਸ਼ੂਗਰ ਮਿਲ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਇਹਦੇ ਬਾਰੇ ਜਿਹੜੇ ਸਾਡੀ ਭੈਣ ਬਣੀ ਆ, ਇਹ ਸਾਰੇ ਰਲ ਮਿਲ ਕੇ ਹੁਣ ਕੋਸ਼ਿਸ਼ ਕਰਨਗੇ ਕਿ ਇਹ ਸ਼ੂਗਰ ਮਿਲ ਨੂੰ ਜਲਦੀ ਜਲਦੀ ਚਲਾਇਆ ਜਾ ਸਕੇ। ਬਾਹਰ ਰੋਕ ਕੇ ਵੇਖੋ ਜੀ, ਟਰਾਲੀਆਂ ਖੜੀਆਂ। ਇਹ ਟਰਾਲੀਆਂ ਸਾਨੂੰ ਦਿਖਾਉਣ ਦੀ ਬਜਾਏ ਮੈਂ ਉਹਨਾਂ ਨੂੰ ਅਪੀਲ ਕਰਦਾ ਕਿ ਜਿਨ੍ਹਾਂ ਨੇ ਸ਼ੂਗਰ ਮਿਲ ਰੋਕੀ ਆ, ਉਹਨਾਂ ਨੂੰ ਇਹ ਜਾ ਕੇ ਦਿਖਾਉਣ। ਇਹਦਾ ਇਹ ਨਹੀਂ ਮਤਲਬ ਹੁੰਦਾ ਕਿ ਜਿਹੜਾ ਮਰਜ਼ੀ ਲੀਡਰ ਆਏ, ਉਹਨੂੰ ਆਹ ਜੀ ਸਾਡੇ ਨਾਲ ਆਹ ਹੁੰਦਾ। ਇਹ ਕੋਸ਼ਿਸ਼ ਕਰਨੀ ਪਏਗੀ। ਇੱਥੋਂ ਦੇ ਜਿਹੜੇ ਐਮ ਐਲ ਏ ਨੇ ਭੋਆਏ ਤੋਂ ਬਣੇ, ਕਿਉਂਕਿ ਉਦੋਂ ਸਭ ਤੋਂ ਵੱਧ ਜੋਗਿੰਦਰਪਾਲ ਹੋਣਾ ਵੀ, ਜਿੱਥੇ ਚੌਧਰੀ ਸਾਹਿਬ ਜਾਂ ਬਰਿੰਦਰ ਪਾੜਾ, ਬਾਜਵਾ ਸਾਹਿਬ, ਇਹਨਾਂ ਨੇ ਬਟਾਲੇ ਦੀ ਸ਼ੂਗਰ ਮਿਲ 'ਚ, ਜੇ ਅੱਜ ਬਟਾਲੇ ਦੀ ਸ਼ੂਗਰ ਮਿਲ ਖੜੀ ਆ ਤਾਂ ਉੱਥੇ ਬਾਜਵਾ ਕਰਕੇ ਖੜੀ ਆ। ਅਸੀਂ ਰਸਤੇ 'ਚ ਗੱਲ ਕਰਕੇ ਕਰਦੇ ਆਉਂਦੇ ਸੀ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਇਹਨਾਂ ਸਾਰੀਆਂ ਸ਼ੂਗਰ ਮਿੱਲਾਂ ਦਾ ਭੋਗ ਪਾ ਦਿੱਤਾ ਸੀ ਤੇ ਉਹਨਾਂ ਨੂੰ ਆ ਕੇ ਇੱਕ ਸ਼ੂਗਰ ਮਿਲ ਪਿਛਲੇ ਪੰਜ ਚ ਪੰਜ ਸਾਲ 'ਚ ਅਸੀਂ ਵਿਕਣ ਨਹੀਂ ਦਿੱਤੀ। ਤੇ ਇਹ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਕਿਸਾਨੀ ਲਾਹੇਵੰਦ ਧੰਦਾ, ਔਰ ਜੇ ਅਸੀਂ ਇਹ ਸਾਰੀਆਂ ਚੀਜ਼ਾਂ ਚਲਾਵਾਂਗੇ, ਇਹ ਸ਼ੂਗਰ ਮਿਲ ਵੀ ਚੱਲੇਗੀ ਤੇ ਕਿਸਾਨਾਂ ਦੀ ਪੇਮੈਂਟ ਜਿਹੜੀ ਕਹਿੰਦੇ ਕਿ ਸਾਨੂੰ ਸਾਲ ਸਾਲ ਨਹੀਂ ਹੁੰਦੀ, ਇਹ ਪੇਮੈਂਟ we on spot ਹੋਏਗੀ।
ਸਰ, ਕਿਸਾਨਾਂ ਦੀ ਤੁਸੀਂ ਗੱਲ ਕੀਤੀ ਹੈ, ਜੋ ਆਮ ਪਾਰਟੀ ਦੇ ਹੁੰਦੇ ਆ, ਅੱਜ ਜੋ ਕਿਸਾਨਾਂ ਨਾਲ ਹੋ ਰਿਹਾ, ਜਿੱਦਾਂ ਚੁੱਕੇ ਜਾ ਰਹੇ ਆ ਘਰਾਂ ਦੇ ਵਿੱਚੋਂ, ਉਹਨਾਂ ਨੂੰ ਕਿੱਦਾਂ ਦੇਖਦੇ ਹੋ ਜੋ
ਮੇਰੀ ਗੱਲ ਸੁਣੋ, ਉਹ ਤੇ ਵਿਸ਼ਵਾਸਘਾਤ ਕੀਤਾ। ਕਿਸੇ ਨੂੰ ਆਪਣੇ ਘਰ 'ਚ ਬੁਲਾ ਲਓ ਤੇ ਉਹਨੂੰ ਮਾਰ ਦਿਓ ਜਾਂ ਅਰੈਸਟ ਕਰ ਲਓ, ਤੇ ਇਹ ਜਿਹੜਾ ਵਿਸ਼ਵਾਸਘਾਤ ਚੀਫ ਮਿਨਿਸਟਰ ਨੇ ਕੀਤਾ, ਉਹਦਾ ਲੋਕ ਜਵਾਬ ਦੇਣਗੇ ਔਰ ਬਖੂਬੀ ਜਵਾਬ ਦਿੱਤਾ ਜਾਵੇ।
ਅੱਜ ਸਿਸੋਦੀਆ ਪੰਜਾਬ ਦਾ ਇੰਚਾਰਜ ਲਗਾਇਆ ਗਿਆ ਜੀ, ਮਨੀਸ਼ ਸਿਸੋਦੀਆ, ਜਿਹਨਾਂ ਨੂੰ ਦਿੱਲੀ ਦੇ ਵਿੱਚ।
ਯਾਰ, ਜਿਹੜੇ ਉੱਥੋਂ ਜਿਹੜੇ ਉੱਥੋਂ ਦੇ ਹੈਗੇ ਨੇ, ਅੱਜ ਸ਼ੂਗਰ ਮਿਲ ਦੀ ਗੱਲ ਕਰੀਏ, ਸਾਡੀ ਇੱਥੋਂ ਦੀ ਚੇਅਰਮੈਨਸ਼ਿਪ ਦੀ ਗੱਲ ਕਰੀਏ, ਉਹਦੇ ਤੇ ਸਿਸੋਦੀਆ ਤੇ ਸਤਿੰਦਰ ਜੈਨ ਤੇ ਕਿਹਨੂੰ ਨਹੀਂ ਪਤਾ, ਉਹਦੇ 'ਚ ਬਾਅਦ ਤੇ ਤੁਹਾਡੇ ਨਾਲ ਗੱਲ ਕਰਾਂਗੇ। ਧੰਨਵਾਦ।
ਹਾਂਜੀ ਮੈਮ, ਨਵਾਂ ਚੇਅਰਮੈਨ ਨਿਯੁਕਤ ਕੀਤਾ ਅੱਜ, ਕੀ ਕਹਿਣਾ ਚਾਹੁੰਦੇ ਉਹਨਾਂ ਬਾਰੇ ਜੀ?
ਮੈਨੂੰ ਬੜੀ ਖੁਸ਼ੀ ਹੈ ਕਿ ਕਾਫੀ ਤਿੰਨ ਤਿੰਨ ਸਾਲ ਦੀ ਜਦੋਜਹਿਦ ਦੇ ਬਾਅਦ ਅੱਜ ਇਸ ਕੁਰਸੀ ਤੇ ਸਾਡੀ ਭੈਣ ਮਲਕੀਤ ਕੌਰ ਜਿਹੜੇ ਵਿਰਾਜਮਾਨ ਹੋਏ ਨੇ। ਸੋ ਇਸ ਮੌਕੇ ਤੇ ਸਾਰੇ ਇਲਾਕਾ ਨਿਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ। ਔਰ ਮੈਂ ਜਾਣਦੀ ਹਾਂ ਕਿ ਅਸੀਂ ਕੈਬਨਿਟ ਦੇ ਵਿੱਚ
ਬੋਲੇ ਸੋ ਨਿਹਾਲ।
ਕੈਬਨਿਟ ਦੇ ਵਿੱਚ ਸੁਖਜਿੰਦਰ ਰੰਧਾਵਾ ਜੀ ਔਰ ਮੈਂ ਕਿਵੇਂ ਅਸੀਂ ਲੜਦੇ ਰਹੇ ਹਾਂ, ਕਿਵੇਂ ਅਸੀਂ ਲੜਦੇ ਰਹੇ ਹਾਂ।
ਲਿਆ ਇੱਧਰ।
ਔਰ ਕਿਉਂਕਿ ਸਾਡੀ ਸ਼ੂਗਰ ਬੈਲਟ ਹੈ, ਇਹਦੇ ਚੋਂ ਪੂਰਾ ਗੰਨਾ ਇੱਥੇ ਜਿਹੜਾ ਆ ਬਾਹਰ ਦੇ ਪ੍ਰਾਈਵੇਟ ਮਿੱਲਾਂ 'ਚ ਜਾਂਦਾ ਸੀ। ਸੋ ਅਸੀਂ ਇਸ ਨੂੰ ਐਕਸਪੈਂਡ ਕਰਨ ਦੀ ਬਹੁਤ ਜ਼ਿਆਦਾ ਜ਼ਰੂਰਤ ਸੀ। ਸੋ ਅਸੀਂ ਬਹੁਤ ਲੜਾਈ ਕੀਤੀ ਕੈਬਨਿਟ ਦੇ ਵਿੱਚ। ਹਾਲਾਂਕਿ ਉਹ ਕੈਬਨਿਟ ਦੇ ਵਿੱਚ ਫਾਈਲਾਂ ਤੱਕ ਹੀ ਸਾਡੀਆਂ ਨਾ ਮਿਸਪਲੇਸ ਹੋ ਜਾਂਦੀਆਂ ਸੀ, ਲੇਕਿਨ ਅਸੀਂ ਲੜਾਈ ਕਰਕੇ ਫਾਈਲਾਂ ਨੂੰ ਅਪਰੂਵ ਕਰਾਇਆ। ਔਰ ਅੱਜ ਬੜੀ ਖੁਸ਼ੀ ਹੈ ਕਿ ਐਡੀ ਵੱਡੀ ਕਪੈਸਿਟੀ ਦੀ ਜਿਹੜੀ ਸ਼ੂਗਰ ਮਿਲ ਆ ਸ਼ੁਰੂ ਹੋ ਗਈ, ਸੱਚਾਈ ਦੀ ਜਿੱਤ ਹੋਈ ਹੈ।
ਲੱਗਦਾ ਮੈਡਮ ਸੱਚਾਈ ਦੀ ਜਿੱਤ ਹੋਈ ਹੈ ਜੀ, ਸੱਚਾਈ ਦੀ ਜਿੱਤ ਹੋਈ।
ਔਰ ਅੱਜ ਇਸੇ ਕਰ ਬੜੀ ਲੰਬੀ ਜਦੋਜਹਿਦ, ਬੜੀ ਲੜਾਈ, ਕਾਨੂੰਨੀ ਲੜਾਈ ਲੜ ਕੇ ਅੱਜ ਮੇਰੀ ਭੈਣ ਮਲਕੀਤ ਕੌਰ ਜੀ ਅੱਜ ਚੇਅਰਮੈਨ ਬਣੇ ਨੇ। ਇਸ ਮੌ ਸ਼ੁਭ ਮੌਕੇ ਤੇ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕ।
ਸ਼੍ਰੀਮਤੀ ਅਰੁਣਾ ਚੌਧਰੀ।
ਖਾਸ ਖਾਸ ਤੌਰ ਤੇ ਇਸ ਮੌਕੇ ਤੇ ਸੁਖਜਿੰਦਰ ਸਿੰਘ ਰੰਧਾਵਾ ਜੀ ਸਾਡੇ ਮੈਂਬਰ ਪਾਰਲੀਮੈਂਟ,
ਜੋ ਮਰਜ਼ੀ ਦੇ ਦੇ,
ਵਰਿੰਦਰ ਪਾੜਾ ਜੀ ਔਰ ਤ੍ਰਿਪਤ ਰਜਿੰਦਰ ਬਾਜਵਾ ਜੀ ਇਸ ਮੌਕੇ ਦੀ ਸ਼ੋਭਾ ਵਧਾਉਣ ਆਏ ਨੇ।
ਘਰੇ ਜਾਣਾ ਤੇਰੇ।
ਔਰ ਬਾਕੀ ਸਾਰੇ ਆਪਣੇ ਜਿਹੜੇ ਬੋਰਡ ਡਾਇਰੈਕਟਰਸ ਨੇ, ਉਹ ਨੇ, ਵਾਈਸ ਚੇਅਰਮੈਨ ਇਹ ਵੀ ਕੋਲ ਬੈਠੇ ਨੇ। ਇਹਨਾਂ ਸਾਰਿਆਂ ਨੂੰ, ਸਾਰੇ ਇਲਾਕਾ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ।
ਮੈਡਮ, ਸਰਕਾਰ ਹੋਵੇ ਆਪ ਦੀ, ਚੇਅਰਮੈਨ ਬਣ ਕਾਂਗਰਸ ਦੇ, ਤੇ ਸਮਾਂ ਕਿੱਦਾਂ ਲੱਗੇਗਾ ਫਿਰ ਅੱਗੇ?
ਇਹ ਤੇ ਹੁਣ ਆਉਣ ਵਾਲਾ ਸਮੇਂ ਦੱਸੇਗਾ ਕਿ ਅਸੀਂ ਕਿਸ ਤਰ੍ਹਾਂ ਕਿਸਾਨਾਂ ਦੀਆਂ ਮੁਸ਼ਕਲਾਂ ਨੂੰ ਕਿੰਨੇ ਸੁਚਾਰੂ ਢੰਗ ਦੇ ਨਾਲ ਇਹ ਦੂਰ ਕਰਾਂਗੇ ਔਰ ਜਿਹੜੀਆਂ ਮੁਸ਼ਕਲਾਂ ਨੇ ਕਿਸਾਨਾਂ ਦੀਆਂ, ਉਹਨਾਂ ਨੂੰ ਕਿਵੇਂ ਹੱਲ ਕਰਾਂਗੇ, ਇਹ ਆਉਣ ਵਾਲੇ ਸਮੇਂ ਦੱਸੇਗਾ।
ਅਮੂ ਏਦਾਂ ਰੁਕ ਜਾ।
ਅਸੀਂ ਕੋਸ਼ਿਸ਼ ਕਰਾਂਗੇ ਕਿ ਮਿਲ ਬਹੁਤ ਚੰਗੇ ਤਰੀਕੇ ਦੇ ਨਾਲ ਚੱਲੇ।